ਉਹਨਾਂ ਨੇ ਸਾਨੂੰ ਹੁਕਮ ਲਾਇਆ ਤੇ ਉਹਨਾਂ ਦਾ ਹੁਕਮ ਅਸੀਂ ਸਿਰ ਮੱਥੇ ਮੰਨਿਆ। ਇਸ ਕਰਕੇ ਅਸੀਂ ਭੁੱਖ ਹੜਤਾਲ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾ ਤੇ ਤੋੜੀ ਹੈ।
ਅੰਮ੍ਰਿਤਪਾਲ ਦੇ ਮਾਤਾ ਵੱਲੋਂ ਆਪਣੀ ਭੁੱਖ ਹੜਤਾਲ ਖਤਮ ਕਰ ਦਿੱਤੀ ਗਈ ਹੈ। ਜੀ ਹਾਂ, ਪਿਛਲੇ ਕਰੀਬ ਇੱਕ ਮਹੀਨੇ ਤੋਂ ਭੁੱਖ ਹੜਤਾਲ ਕੀਤੀ ਜਾ ਰਹੀ ਸੀ, ਜਿਸ ਨੂੰ ਕਿ ਅੱਜ ਖਤਮ ਕਰ ਦਿੱਤਾ ਗਿਆ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅੰਮ੍ਰਿਤਪਾਲ ਦੇ ਮਾਤਾ ਦੀ ਭੁੱਖ ਹੜਤਾਲ ਖਤਮ ਕਰਵਾਈ ਗਈ ਹੈ। ਦਰਅਸਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਅਤੇ ਦੂਜੇ ਨੌਜਵਾਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰਨ ਦੀ ਮੰਗ ਪਰਿਵਾਰ ਵੱਲੋਂ ਕੀਤੀ ਜਾ ਰਹੀ ਸੀ, ਜਿਸ ਲਈ ਉਹਨਾਂ ਵੱਲੋਂ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਤੇ ਭੁੱਖ ਹੜਤਾਲ ਕੀਤੀ ਗਈ ਸੀ। ਉਧਰ ਅੰਮ੍ਰਿਤਪਾਲ ਦੇ ਮਾਤਾ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿਖੇ ਕੜਾਹ ਪ੍ਰਸ਼ਾਦ ਛਕ ਕੇ ਭੁੱਖ ਹੜਤਾਲ ਤੋੜੀ ਗਈ ਹੈ। ਇਸ ਦੌਰਾਨ ਅੰਮ੍ਰਿਤਪਾਲ ਦੇ ਮਾਤਾ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭੁੱਖ ਹੜਤਾਲ ਤੋੜਨ ਦੇ ਹੁਕਮ ਸੁਣਾਏ ਗਏ ਸੀ।
ਤਾਂ ਨੇ ਮਤਲਬ ਸਕਮਾ ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕੀਤੀ। ਉਹਨਾਂ ਨੇ ਸਾਨੂੰ ਹੁਕਮ ਲਾਇਆ ਤੇ ਉਹਨਾਂ ਦਾ ਹੁਕਮ ਅਸੀਂ ਸਿਰ ਮੱਥੇ ਮੰਨਿਆ। ਇਸ ਕਰਕੇ ਅਸੀਂ ਭੁੱਖ ਹੜਤਾਲ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾ ਤੇ ਤੋੜੀ ਹੈ। ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ, ਇੰਨਾ ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ। ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਇੰਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ।
ਜਿਹੜਾ ਵਿਰਾਸਤੀ ਮਾਰਗ ਤੇ ਮੋਰਚਾ ਲੱਗਾ ਵਾ, ਇਹ ਮੋਰਚਾ ਇਸ ਤਰ੍ਹਾਂ ਚੱਲਦਾ ਰਹੂਗਾ?
ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਆਉਂਦਾ। ਜਦੋਂ ਕੋਈ ਸੰਗਤਾਂ 'ਚ ਕੋਈ ਹੋਊਗੀ, ਫਿਰ ਗੱਲਬਾਤ ਫਿਰ ਅੱਗੇ ਵੇਖਿਆ ਜਾਊਗਾ।
ਕਮੇਟੀ ਚੱਲਦੀ ਹੈ।
ਉਧਰ ਅੰਮ੍ਰਿਤਪਾਲ ਦੇ ਪਿਤਾ ਨੇ ਐਲਾਨ ਕੀਤਾ ਕਿ ਅੰਮ੍ਰਿਤਸਰ 'ਚ ਲੱਗਿਆ ਮੋਰਚਾ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੇਗਾ ਅਤੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਪੰਜਾਬ ਲਿਆਉਣ ਦੀ ਮੰਗ ਜਾਰੀ ਰਹੇਗੀ।
ਪਾਤਸ਼ਾਹ ਦਾ ਅਸੀਂ ਕੋਟਾਨ ਕੋਟ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਨੇ, ਅਸੀਂ ਪੱਚੀ ਦਿਨ ਹੋ ਗਏ ਤਕਰੀਬਨ, ਉਹਨਾਂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਰੱਖਿਆ, ਸਾਨੂੰ ਕੋਈ ਇਹੋ ਜਿਹੀ ਤਕਲੀਫ ਨਹੀਂ ਹੋਣ ਦਿੱਤੀ। ਤੇ ਅਸੀਂ ਸੰਗਤ ਦਾ ਫੈਸਲਾ ਤੇ ਅਸੀਂ ਅਕਾਲ ਤਖਤ ਨੂੰ ਤਾਂ ਪਹਿਲਾਂ ਹੀ ਸਮਰਪਿਤ ਹਾਂ। ਤੇ ਉਹਨਾਂ ਦਾ ਜੋ ਕਮੇਟੀ ਨੇ ਜਾਂ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਦਿੱਤਾ, ਅਸੀਂ ਉਹਦੇ ਅਕੋਰਡਿੰਗ ਅੱਜ ਭੁੱਖ ਹੜਤਾਲ ਖੋਲ੍ਹ ਲਈ ਹੈ। ਤੇ ਅਸੀਂ ਇਹ ਸਾਰੀ ਸੰਗਤਾਂ ਦੇ ਵੀ, ਸਾਰੇ ਜਥੇਦਾਰ ਸਾਹਿਬ ਦੇ ਵੀ, ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਨਵਾਦੀ।
ਤੇ ਮੋਰਚਾ ਜਿਉਂ ਤਿਉਂ ਚੱਲਦਾ ਰਹੂਗਾ ਕਿ ਮੋਰਚੇ ਤੇ?
ਹਾਂ, ਨਹੀਂ, ਮੋਰਚਾ ਜੇ ਸ- ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਕਿਹਾ ਗਿਆ ਵਾ, ਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਆਊਗਾ, ਉਸ ਹਿਸਾਬ ਨਾਲ ਫਿਰ ਅੱਗੇ।
ਜਿਹੜੇ ਡਿਬਰੂਗੜ੍ਹ ਜੇਲ੍ਹਾਂ ਵਿੱਚ ਬੰਦ ਨੌਜਵਾਨ ਆ, ਉਹਨਾਂ ਵੱਲੋਂ ਵੀ ਕੀ ਅੱਜ ਭੁੱਖ ਹੜਤਾਲ ਤੋੜੀ ਗਈ ਹੈ ਜਾਂ?
ਨਹੀਂ, ਉਹਨਾਂ ਵਾਸਤੇ ਜਥੇਦਾਰ ਸਾਹਿਬ ਕੋਈ ਭੇਜਣਗੇ ਸੰਦੇਸ਼ ਉੱਥੇ ਕਿਸੇ ਗੁਰਸਿੱਖ ਬੰਦਿਆਂ ਨੂੰ ਦੇ ਕੇ, ਤੇ ਉਹ ਫਿਰ ਉਹ ਉਹ ਸਾਨੂੰ ਉਮੀਦ ਹੈ ਕਿ ਉਹ ਜ- ਜ- ਇਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੋੜਨਗੇ।
ਤੇ ਉਧਰ ਅੰਮ੍ਰਿਤਸਰ 'ਚ ਹੋਏ ਪੰਥਕ ਇਕੱਠ ਦੌਰਾਨ ਮਤਾ ਪਾਸ ਕੀਤਾ ਗਿਆ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਅਤੇ ਉਸ ਦੇ ਸਾਥੀਆਂ ਵੱਲੋਂ ਕੀਤੀ ਜਾ ਰਹੀ ਭੁੱਖ ਹੜਤਾਲ ਨੂੰ ਖਤਮ ਕਰਵਾਇਆ ਜਾਵੇਗਾ, ਜਿਸ ਸੰਬੰਧੀ ਪੰਜ ਸਿੰਘਾਂ ਦਾ ਜਥਾ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇਗਾ ਅਤੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਵਾਈ ਜਾਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.